ਉੱਥੇ ਰੁਕ ਜਾ ਰੁਕ ਜਾ ਰੁਕ ਬਾਹਰ ਖੋਲ ਓਏ ਬਾਹਰ ਖੋਲ ਓ ਲਾਡੀ ਬਾਹਰ ਖੋਲ ਸੁਣਿਆ ਤੈਨੂੰ ਰਵੀ ਆਇਆ ਰਵੀ ਓਏ ਬਦਮਾਸ਼ ਬਾਹਰ ਤਾਂ ਖੋਲ ਹੁਣ ਰਵੀ ਆਗਾ ਬਾਕ ਚਲੇ ਬਾਤ ਸੁਣ ਰੋ ਰਵੀ ਆ

ਆ ਨਵੇਂ ਲੱਗਿਆ ਪੁਰਾਣੇ ਲੱਗਿਆ ਤੈਨੂੰ ਤਾਂ ਥਿੰਦਾ ਹੀ ਇਹਨਾਂ ਨੂੰ ਸਮਾਨ ਵੇਚੀ ਜਾਣਾ ਨਵੇਂ ਲੱਗਣਾ ਨਾ ਪੁਰਾਣੇ ਲੱਗਣਾ ਸਾਡੇ ਘਣਾਉਂਦੇ ਨਹੀਂ ਤੇਰੇ ਕੋਲੇ ਆਹਰੇ ਕਰ ਸਮਾਨ ਉਹਰੇ ਕਰ ਕੋਈ ਤੈਨੂੰ ਦੇ ਦੇ ਤੇਰੀ ਮਾਇਆ ਦੇ ਦਿਆਂਗੇ ਕਿੰਨੀ ਕਰੀ ਤੈਨੂੰ ਆਇਆ ਪਤਾ ਵੀ ਆ ਸਮਾਨ ਵੇਚੀ ਜਾਣਾ ਇੱਥੇ ਤੂੰ ਹਟਣਾ ਤੇ ਨਹੀਂ ਹਟਣਾ ਤੂੰ ਆਇਆ ਦੱਸ ਤੇਰੇ ਕੋਲੇ ਅੱਗੇ ਆਇਆ ਕਦੇ ਮੈਂ ਆਇਆ ਨਹੀਂ ਇਹਨਾਂ ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਧਾਰਨਾ ਜੇ ਤੁਸੀਂ ਜਮ ਤਰਾਹ ਆਖੀ ਇਹ ਸਾਡੇ ਤੇ ਤੂੰ ਦਾ ਤੂੰ ਰੁਕਣਾ ਤੇ ਤੂੰ ਰੁਕਣਾ ਤੇ ਨਹੀਂ ਰੁਕਣਾ ਉਹ ਤੂੰ ਰੁਕਣਾ ਤੇ ਨਹੀਂ ਰੁਕਣਾ ਹੈ ਪੀਂਦਾ ਤਾਂ ਹੈ ਫਿਰ ਵੇਚਦਾ ਕਿਉਂ ਪੀ ਜਾ ਯਾਰ ਬਈ ਮੈਂ ਖਰਚਾ ਹੀ ਪੂਰਾ ਕਰ ਖਰਚਾ ਫਿਰ ਮਾਂ ਦਾ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ ਹੈ ਉਹ ਬਸ ਆਹੀ ਬਸ ਆ ਓਏ ਐਟਾ ਦਾ ਕੋਈ ਨਹੀਂ ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ ਰੌਲੇ ਪਾਉਣ ਵਾਲੀ ਕਿਹੜੀ ਗੱਲ ਤੂੰ ਟਿੱਕਾ ਵੇਚਦਾ ਕਿਉਂ ਵੇਚਦਾ ਫੇਰ ਵੇਚਦਾ ਫਿਰ ਤੂੰ ਜਰੇ ਇਹਨਾਂ ਨੂੰ ਮਾਰਨਾ ਤੂੰ ਆਪੀ ਜਾ ਓ ਯਾਰ ਐਟਾ ਦੇ ਫਿਰ ਇਹਨਾਂ ਨੂੰ ਘਟਾਉਂਗਾ ਐਟਾ ਲਾ ਕਢਾ ਬਰਨੋ ਐਟਾ ਦੇ ਤੂੰ ਵੇਚ ਫਿਰ ਹੁਣ ਤੂੰ ਇੱਥੇ ਆਉਂਦੇ ਕਿਹੜਾ ਆਉਂਦਾ ਫਿਰ ਮੈਂ ਖਾਣਾ ਤੂੰ ਤੂੰ ਕਿਵੇਂ ਬੇਚੇਗਾ ਮੈਂ ਜੋਰ ਨਾਲ ਵੇਚੂਗਾ ਤੂੰ ਲੈ ਵੇਚ ਹੁਣ ਦੇ ਕੇ ਨੂੰ ਲੈ ਆ ਜਾਣ ਤੇ ਵਰੀ ਆਉਂਦਾ ਘਰ ਇਥੋਂ ਹੁੰਦੇ ਤੈਨੂੰ ਮੈਂ ਦੇ ਕੇ ਦਿਖਾ ਮੈਂ ਤੂੰ ਐਡਾ ਕਟਾਗਾ ਬਣਾਇਆ ਫਿਰਦਾ ਪਹਿਲੀ ਯਾਰ ਆਪਦੇ ਆਪ ਨੂੰ ਟਿੱਕਾ ਵੇਚਦਾ ਤ ਆ ਤੂੰ ਮੈਨੂੰ ਦੇ ਦਿਆ ਕਰਦੀ ਯਾਰ ਮਹੀਨੇ ਦਾ ਬਣੀ ਵੇਚਦਾ ਨਹੀਂ ਨਾ ਤੈਨੂੰ ਇਹੋ ਜਿਹਾ 30000 ਦਵਾਉਂ ਮੈਂ ਤੂੰ ਯਾਦ ਰੱਖੇਂਗਾ ਤੈਨੂੰ ਇਹ ਦੱਸਦਾ ਤੂੰ ਆਪ ਦਾ ਬੱਚਾ ਤੈਨੂੰ ਤਾਂ ਇੱਕ ਮੌਕਾ ਦੇਣਾ ਆ ਵੀ ਜੇ ਦਾ ਤੂੰ ਸਹਦਾ ਤੈਨੂੰ ਮੈਂ ਤਾਂ ਕਰਕੇ ਆਇਆ ਆਪਾਂ ਨਹੀਂ ਲੈ ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹਾ 30000 ਮਿਲਣਗੇ ਤੂੰ ਯਾਦ ਰੱਖੇਂਗਾ ਤੈਨੂੰ ਤਾਂ ਕਹਿਣਾ ਠੀਕ ਆ ਨਾ ਜੇ ਤੂੰ ਆ ਆਪ ਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ ਤੂੰ ਇਹ ਗੱਲਾਂ ਛੱਡਣਾ ਚਾਹਣਾ ਪੀਣ ਪੀਣ ਨੂੰ ਵੀ ਛੱਡਣਾ ਚਾਹਣਾ ਤੇਰੇ ਨਾਲ ਆ ਜੇ ਤੂੰ ਅੜੀ ਨਾਲ ਵੇਚੀਂਗਾ ਅਸੀਂ ਨਹੀਂ ਵੇਚਣ ਦੇਣਾ ਇਹ ਤੁਹਾਨੂੰ ਕਹਤਾ ਮੈਂ ਆ ਕੋਈ ਨਹੀਂ ਬੱਜਿਆ ਵਾ ਹੈ ਜਾਂ ਕਿਹ ਜਾ ਜਾਂਦਾ ਹਵਾ ਸੁਪ ਕਿਹ ਜਾ ਦਖਲੀ ਨਾ ਜਾ ਜਾਣਾ ਛਡਾ ਦੇ ਮੈਂ ਤਾਂ ਨਹੀਂ ਛੱਡਣਾ ਅੱਛਾ ਇਹੋ ਚੁਗਾ ਦੇ ਸੈਂਟਰ ਇਹਨੂੰ ਨਾ ਆਈ ਦੂਜੇ ਤੂੰ ਐਂ ਕਰੀ ਸਾਰਿਆਂ ਦੇ ਇਲਾਜ ਕਰੂ ਮੈਂ ਹੁਣ ਇਹ ਵੀ ਯਾਦ ਰੱਖੀ ਗੱਲ ਸਹੀ ਹੈ ਨਾ ਸਾਰਿਆਂ ਦਾ ਯਾਦ ਕਰੂ ਆਹ ਚਿੱਟਾ ਤੂੰ ਵੇਚੀ ਜਾਣਾ ਠੀਕ ਹੈ ਨਾ ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ ਪ੍ਰਸ਼ਾਸਨ ਨੂੰ ਕਹਿਣਾ ਜਾਣਾ ਸਾਡੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਾਲਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ ਜੀ ਨੂੰ ਕਹਿਣਾ ਠੀਕ ਹੈ ਨਾ ਹਾਂ ਤੈਨੂੰ ਆ ਰੰਗ ਦਾ ਨਹੀਂ ਕਿ ਇਹ ਨਾ ਬਹੁਣੇ ਨਾ ਹੋਈ ਯਾਰ ਤੂੰ ਕਦੋਂ ਆਇਆ ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ ਹਾਂ ਸਾਰੇ ਤੁਸੀਂ ਕਿਹੜਾ ਹਟਦੇ ਆ ਅੱਜ ਇਹ ਨਾ ਰਤੇ ਬਾਬਾ ਇਹ ਪਾਈ ਬਣੇ ਅੰਤੋਂ ਬਾਹਰ ਹੋ ਕੇ ਗੱਲ ਕਰ ਤੂੰ ਇੱਥੇ ਖੜ ਕੇ ਕਰੂ ਮੈਂ ਮੈਂ ਇੱਥੇ ਖੜ ਕੇ ਕੰਮ ਕਰਾਂ ਮਟਾ ਇੱਥੇ ਖੜ ਕੇ ਕਰੂ ਯਾਰ ਮੈਂ ਤਾਂ ਕਹਿੰਦਾ ਓਏ ਇੱਥੇ ਖੜ ਕੇ ਕਰੂ ਗੱਲ ਤੂੰ ਜਾਂ ਤੂੰ ਫਿਰ ਤੂੰ ਨਹੀਂ ਹਟਦਾ ਤੂੰ ਹਟ ਜੇ ਨਾ ਤੈਨੂੰ ਹਟਾ ਦਾਂਗੇ ਵਾਦੇ ਕਰੋ ਤੂੰ ਹਟਦਾ ਨਹੀਂਗਾ ਯਾਰ ਹਾਂ ਮਾੜਾ ਹਟਾ ਨਹੀਂ ਬਈ ਮੈਂ ਮਾਰ ਵੇਚੂਗਾ ਤੂੰ ਮੈਨੂੰ 30000 ਦੇਣਾ ਮਨੀ ਵੇਚਦਾ ਆਹ ਸੱਟ ਘੋਹਾ ਮੇਰੇ ਨਾਲ 50000 ਦਿੰਨਾ ਤਾ ਆਹ ਹੋ ਫਿਰ ਏਡਾ ਤੂੰ ਏਡਾ ਕੱਟਾ ਘਾਹ ਆਪਦੇ ਆਪ ਨੂੰ ਸਮਝੀ ਜਨਾ ਹੋ ਆਸੀਂ ਤਾਂ ਹੀ ਵੇਚਾਂਗੇ ਆਹ ਵੇਚਾਂਗੇ ਤੂੰ ਵੇਚਣੋਂ ਹਟਾਵਾਂਗੇ ਤੈਨੂੰ ਬਾਤ ਚੰਗਰ ਕੋਈ ਨਹੀਂ ਕਰਿਆ ਤਾ ਦੀ ਫਿਰ ਮੈਂ ਵੇਚੂਗਾ ਜੇ ਨਾਲ ਬਾਲ ਸਿੱਧੀ ਆ ਆ ਤੈਨੂੰ ਦੱਸਦਾ ਮੋਗੇ ਠੀਕ ਆ ਨਾ ਨਾ ਜਿਆ ਰਹੇ ਹੁਣ ਤੱਕ ਮੇਰੀ ਤਲਬੇ ਚੱਟਦਾ ਰਹਾਂਗੇ ਓਏ ਏਡੇ ਤਲਬੇ ਕੱਟਣ ਨੂੰ ਏਡਾ ਕਾ ਤੂੰ ਰਾਜਾ ਬਣ ਗਿਆ ਓਏ ਹਾਂ ਤਾਲ ਫੇ ਚੱਕਣੋਂ ਅੰਮਰ ਛੱਕ ਲਿਆ ਉਹਨੇ ਛੜਨ ਓਏ ਮੈਂ ਚੰਗਾ ਇਹ ਅੰਬਰ ਦੇ ਛੱਕਣ ਆ ਰਹੇ ਨੇ ਓਏ ਇਹ ਸਭ ਨੂੰ ਜਾਣਦਾ ਤੇਰੇ ਕੋਲੇ ਸਾਰੇ ਆਂਦੇ ਨਾ ਜੀਪੂ ਦੇ ਡਾਂਗ ਫਰੀ ਆ ਪਰਸੋਂ ਕੱਲ ਡਾਂਗ ਫਰੀ ਆ ਦੀਪੂ ਦੇ ਘਰੇ ਜਾ ਕੇ ਸੰਗਣ ਲਵਾਇਆ ਦੀਪੂ ਨੂੰ ਸਾਡਾ ਜੀ ਸਾਡਾ ਜਿਹਦੇ ਦੇਖੋ ਸਾਨੂੰ ਦੀਦਾ ਨਾ ਜੀ ਅਸੀਂ ਜਰੂਰ ਉਹਦੀ ਡਾਂਗ ਖਾਤੀ ਕਰਾਂਗੇ ਮੈਂ ਕਿਹੜੇ ਅੰਬਰ ਦੇ ਛੱਕ ਕੇ ਕਰਾਂ ਹਾਂ ਕਰਦੇ ਕਮ ਜਿਹੜਾ ਕਿਸੇ ਦਾ ਪਤੀ ਪੁੱਤ ਨਹੀਂ ਯਾਰ ਠੀਕ ਆ ਨਾ ਅਸੀਂ ਤੇਰਾ ਤੈਨੂੰ ਰਾਸਤਾ ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ ਮੈਂ ਕਰਾਉਣ ਵਾਲੇ ਮੇਰੇ ਬਾਹਰ ਜਾ ਕੇ ਮੈਂ